ਤੁਸੀਂ ਦੇਖ ਰਹੇ ਹੋ HoshiarPurnews ਤੇ ਮੈਂ ਹਾਂ aniket sharma. ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਹਿਮਾਚਲ ਦੇ ਵਿੱਚ ਪੈ ਰਹੀ ਲਗਾਤਾਰ ਬਾਰਿਸ਼ ਦੇ ਕਾਰਨ ਹੁਸ਼ਿਆਰਪੁਰ ਪੌਂਗ ਡੈਮ ਦੇ ਵਿੱਚੋਂ ਵੀ ਵੱਖ-ਵੱਖ ਦਰਿਆਵਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਜੇਕਰ ਅਸੀਂ ਹੁਸ਼ਿਆਰਪੁਰ tanda beas ਦਰਿਆ ਦੀ ਗੱਲ ਕਰੀਏ ਤਾਂ tanda beas ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਜਿਹੜਾ ਕਿ ਹੁਣ ਕਾਫੀ ਵਧਿਆ ਦਿਖਾਈ ਦੇ ਰਿਹਾ ਹੈ। ਤਾਂ ਜਿਹੜੇ ਦਰਿਆ ਦੇ ਕੰਢੇ ਪਿੰਡ ਲੱਗਦੇ ਨੇ, ਨਾਲ ਪਿੰਡ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਵੀ ਪਾਣੀ ਫਸਲਾਂ ਤੱਕ ਕਿਸਾਨਾਂ ਦੀਆਂ ਪਹੁੰਚ ਚੁੱਕਿਆ ਹੈ। ਖਾਸ ਕਰ ਪਿੰਡ ਰੜਾਮੰਡ ਦੀ ਗੱਲ ਕਰੀਏ ਜੇਕਰ ਤਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਫਸਲਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਤਾਂ ਇਹ ਫਸਲਾਂ ਵੀ ਜਿਹੜੀਆਂ ਕਿ ਨੇ ਹੁਣ ਡੁੱਬਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਜਿਹੜੇ ਕਿਨਾਰਿਆਂ ਦੇ ਉੱਤੇ ਬੰਨ ਲੱਗਦੇ ਨੇ, ਉਹਨਾਂ ਨੂੰ ਵੀ ਕਿਸਾਨ ਭਰਾਵਾਂ ਦੇ ਵੱਲੋਂ ਆਪਸੀ ਤਾਲਮੇਲ ਦੇ ਨਾਲ ਮਜ਼ਬੂਤ ਕੀਤਾ ਜਾ ਰਿਹਾ ਹੈ। ਤਾਂ ਉੱਥੇ ਹੀ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹਾਇਤਾ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ ਤੇ ਨਾ ਹੀ ਉਹਨਾਂ ਦਾ ਧਿਆਨ ਉਹਨਾਂ ਦੇ ਪਿੰਡਾਂ ਵੱਲ ਆ ਰਿਹਾ ਹੈ। ਸੋ ਹੋਰ ਕੀ ਕੁਝ ਕਹਿਣਾ ਹੈ ਉਹਨਾਂ ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਤੁਸੀਂ ਗੰਦੂਵਾਲ ਤੋਂ ਬਾਲ ਸਾਹਿਬ, ਇਹ ਜਿਹੜਾ ਕੰਮ ਚੱਲ ਰਿਹਾ, ਜਿਹੜਾ ਕੰਮ ਕਰ ਰਹੇ ਆ, ਇਹ ਪ੍ਰਸ਼ਾਸਨ ਦਾ ਕੰਮ ਸੀਗਾ, ਕਿਹਦਾ ਕੰਮ ਸੀ?
ਬਿਲਕੁਲ ਜੀ। ਇਹ ਪ੍ਰਸ਼ਾਸਨ ਦਾ ਕੰਮ ਆ ਜੀ, ਇਹ ਸਾਨੂੰ ਜੀਵਨ ਦਾ ਖੁਦ ਕਰਨਾ ਪੈਣ ਡਿਆ ਜੀ।
ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਅਸੀਂ ਕਹਿੰਦੇ ਸਾਡਾ ਬੰਨ ਜਿਹੜਾ ਸਹੀ ਹੋਣਾ ਚਾਹੀਦਾ, ਗਾੜੀ ਨਾ ਕੀ ਆ ਪੁਲੀ ਬਣਨੀ ਚਾਹੀਦੀ ਗਾੜੀ ਸੜਕ ਦੇ ਵਿੱਚ ਜੀ, ਜਿਹੜਾ ਨੁਕਸਾਨ ਨਿਕਾਸੀ ਹੋਏ ਰਾਤ ਸਾਡੇ ਕਿਸੇ ਦਾ ਪਿੰਡ ਕੇ ਬੰਨੇ
ਕਿੰਨਾ ਕੁ ਨੁਕਸਾਨ ਹੋਊਗਾ ਜੇ ਤੁਹਾਡਾ ਬੰਨ ਟੁੱਟ ਗਿਆ ਤਾਂ?
ਘੱਟੋ ਘੱਟ 1000 ਕਿੱਲਾ ਝੋਨਾ ਦੇ ਵਿੱਚ ਦੱਬੇ ਜਾਣਾ ਜੀ।
ਹਾਂਜੀ, ਤੁਸੀਂ ਦੱਸੋ ਜੀ, ਤੁਸੀਂ ਪਿੰਡ ਗੰਦੂਵਾਲ, ਤੇ ਜੇ ਬੰਨ ਟੁੱਟ ਜਾਂਦਾ ਤਾਂ ਕਿੰਨਾ ਕੁ ਨੁਕਸਾਨ ਹੁੰਦਾ ਤੁਹਾਡਾ?
ਹਾਂਜੀ ਭਾਜੀ। ਹਾਂਜੀ, ਗੰਦੂਵਾਲ ਪਿੰਡ ਭਾਜੀ। ਇਹ ਭਾਜੀ ਬਹੁਤ ਨੁਕਸਾਨ ਹੋਣਾ ਸੀ ਸਾਡੇ, ਦੋਵਾਂ ਤਿੰਨਾਂ ਪਿੰਡਾਂ ਦੀ ਫਸਲ ਡੁੱਬਣੀ ਸਾਰੀ ਭਾਜੀ। ਤੇ ਇਹਦੇ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਪਹਿਲਾਂ, ਰੜੇ ਸਮੇਤ ਸਾਰਾ ਕੁਝ।
ਰੜਾ ਸਮੇਤ ਰੜੇ ਤੱਕ ਡੁੱਬ ਜਾਣੀ ਸੀ ਇਹ।
ਇਹ ਕਿਹਦੇ ਸਹਿਯੋਗ ਨਾਲ ਕੰਮ ਹੋ ਰਿਹਾ ਇਹ?
ਇਹ ਭਾਜੀ ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਪਿੰਡ ਦੇ ਨਾਲ, ਹਾਂ, ਪਿੰਡ ਦੇ ਸਹਿਯੋਗ ਨਾਲ ਤੁਹਾਡੇ
ਪੰਚਾਇਤੀ ਸਹਿਯੋਗ। ਹਾਂਜੀ, ਤੁਸੀਂ?
ਇਹ ਪੰਚਾਇਤ ਦੇ ਸੰਯੋਗ ਨਾਲ ਹੋ ਰਿਹਾ ਹੈ।
ਸਾਰੇ ਵੀਰਾਂ।
ਤਿੰਨਾਂ ਪਿੰਡਾਂ ਦੀ ਜ਼ਮੀਨ ਝੋਨਾ ਡੁੱਬ ਜਾਣਾ ਸੀ ਇਹ।
ਅੱਛਾ ਜੀ, ਤੇ ਪ੍ਰਸ਼ਾਸਨ ਨੂੰ?
ਹਾਂਜੀ, ਇਹ ਰੜਾ ਗੰਧੂ ਵਾਲਾ ਪ੍ਰਸ਼ਾਸਨ ਪ੍ਰਸ਼ੂਸ਼ਨ ਕੋਈ ਨਹੀਂ, ਐਮਐਲ ਕੋਈ ਵੀ ਅੱਜ ਤੱਕ ਨਹੀਂ ਪਹੁੰਚਿਆ। ਇਹ ਚਾਰ ਪਿੰਡ ਡੁੱਬਣਾ ਸੀ ਇਹ।
ਹਾਂਜੀ,
ਹਾਂਜੀ, ਇਹ ਬੰਨ ਟੁੱਟ ਚਲਾ, ਤਿਆਰੀ ਆ, ਬਸ ਬੰਨ ਥੋੜਾ ਰਹਿੰਦਾ ਟੁੱਟਣ ਵਾਲਾ, ਟੁੱਟ ਜਾਣਾ। ਤੇ ਨਿੱਕੂ ਸਰਪੰਚ ਨੇ ਜੇਸੀਬੀ ਲਿਆਂਦੀ ਆ, ਉਹ ਸਾਡੇ ਨਾਲ ਮਦਦ ਕਰਨ ਡਏ ਆ। ਉਹਨਾਂ ਨੇ ਸਭ ਕੁਝ ਕੀਤਾ। ਜੇ ਜੇਸੀਬੀ ਨਾ ਹੁੰਦੀ ਤੇ ਇਹ ਪਾਣੀ ਹੁਣ ਤੱਕ ਅੰਦਰ ਝੋਨੇ ਦੇ ਅੰਦਰ ਵੜ ਚੁੱਕਣਾ ਸੀ।
ਠੀਕ ਆ।
ਇਹ ਜੇਸੀਬੀ ਨੇ ਲਿਆਣ ਕੇ ਬੰਨ ਲਾਉਣ ਡਏ ਆ, ਜੇਸੀਬੀ ਚੱਲਣ ਡਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਗੰਦੂਵਾਲ ਜਿਹੜਾ ਕਿ beas ਦਰਿਆ ਦਾ ਪਾਣੀ ਜ਼ਿਆਦਾ ਹੋਣ ਕਰਕੇ ਬਹੁਤ ਜ਼ਿਆਦਾ ਨੁਕਸਾਨ, ਝੋਨੇ ਡੁੱਬ ਗਏ ਆ, ਰਾਹ ਟੁੱਟ ਰਹੇ ਆ, ਤੁਸੀਂ ਬੰਨ ਟੁੱਟ ਰਹੇ ਆ। ਜਿਹੜੇ ਕਿ ਅਸੀਂ ਇਹ ਕੰਮ ਅਸੀਂ ਰੜੇ ਸਰਪੰਚ ਸਰਦਾਰ ਚਰਨਜੀਤ ਸਿੰਘ ਨਿੱਕੂ ਦੀ ਮਸ਼ੀਨ ਲਿਆ ਕੇ ਖੁਦ ਅਸੀਂ ਆਪਣੇ ਰਾਹ ਉੱਚੇ ਕਰਨ ਡਏ ਆ, ਪਾਣੀ ਰੋਕ ਰਹੇ ਆ ਤੇ ਇਹ ਸਾਰਾ ਪ੍ਰਸ਼ਾਸਨ ਦਾ ਕੰਮ ਆ। ਅੱਜ ਤੱਕ ਸਾਡੇ ਕੋਲ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ।
ਤੁਸੀਂ ਬੰਨ ਅੱਗੇ ਬੰਨਿਆ ਸੀ ਪਿਛਲੇ ਸਾਲ, ਉਹ ਵੀ ਟੁੱਟ ਰਿਹਾ, ਉਰਲੇ ਪਾਸੇ ਵੀ ਟੁੱਟ ਰਿਹਾ। ਤੇ ਇਹ ਚਾਹੀਦਾ ਪ੍ਰਸ਼ਾਸਨ ਨੂੰ ਕਿ ਜਿੰਨਾ ਵੀ ਇਹ ਹੈਗਾ ਮਸ਼ੀਨਾਂ ਲੈ ਕੇ ਆਉਣ, ਆਪਣੀਆਂ ਜੇਪੀਸੀ ਲੈ ਕੇ ਆਉਣ ਤੇ ਇੱਥੇ ਆ ਕੇ ਮੌਕਾ ਵੇਖਣ ਆ ਕੇ ਕਿੰਨਾ ਝੋਨਾ ਭੂਲਪੁਰ ਦਾ, ਰੜੇ ਦਾ, ਗੰਦੂਵਾਲ ਦਾ ਤੇ ਅਬਦੁੱਲਾਪੁਰ ਦਾ, ਮਿਆਣੀ ਦਾ, ਸਾਰਿਆਂ ਦਾ ਖਰਾਬ ਹੋ ਰਿਹਾ। ਤੇ ਖਰਾਬਾ ਖਰੂਬਾ ਜਿਹੜਾ ਸਾਡਾ ਪਿਛਲੇ ਵਾਰੀ ਵੀ ਨਹੀਂ ਅੱਧਾ ਪਿੱਧਾ ਮਿਲਿਆ, ਅੱਧਾ ਕਈਆਂ ਨੂੰ ਨਹੀਂ ਮਿਲਿਆ। ਤੇ ਸਾਡੀਆਂ ਤਿੰਨ ਫਸਲਾਂ ਮਰਦੀਆਂ ਜੀ, ਕਣਕ ਵੀ ਮਰ ਜਾਂਦੇ ਆ, ਪੈਸੇ ਲਾ ਦਿੰਦੇ ਆ, ਝੋਨਾ ਵੀ ਮਰ ਜਾਂਦਾ ਸਾਡਾ, ਗੰਨਾ ਵੀ ਮਰ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨਜੀਤ ਸਿੰਘ ਰੜਾ, ਪਿੰਡ ਸਰਪੰਚ ਰੜਾ ਜੀ। ਬੇਨਤੀ ਕਰਦਾ ਵੀ ਜ਼ਿਆਦਾ ਪਾਣੀ ਦਾ ਪੱਧਰ ਵਧਣ ਕਰਕੇ ਗੰਦੂਵਾਲ ਦੇ ਲਾਗੇ ਬੰਨ੍ਹ ਟੁੱਟ ਗਿਆ ਆ, ਤਕਰੀਬਨ ਕਾਫੀ ਨੁਕਸਾਨ ਹੋਣਾ ਆ। ਅਸੀਂ ਆਪਣੀਆਂ ਮਸ਼ੀਨਰੀ ਲੈ ਕੇ ਅਸੀਂ ਬੰਨ੍ਹ ਬੰਨਣ ਰਹੇ ਆ। ਬਾਕੀ ਆ ਵੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਆ ਕੇ ਇੱਥੇ ਦੇਖਣ। ਅਸੀਂ ਕਾਲ ਵੀ ਕੀਤੀ ਉਹਨਾਂ ਨੂੰ ਕਿ ਇੱਥੇ ਆਓ, ਕਾਫੀ ਨੁਕਸਾਨ ਹੋ ਜਾਣਾ ਜੇ ਤੁਸੀਂ ਨਾ ਅਸੀਂ ਨਹੀਂ ਇਹ ਕਰਦੇ ਤੇ ਕਾਫੀ ਨੁਕਸਾਨ ਹੋ ਜਾਣਾ, ਕਾਫੀ ਘੱਟੋ ਘੱਟ 500 ਏਕੜ ਤੋਂ ਵੱਧ ਨੁਕਸਾਨ ਹੋ ਜਾਣਾ ਆ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਵੀ ਆ ਕੇ ਇੱਥੇ ਮੌਕਾ ਦੇਖੋ, ਵੀ ਇਹ ਚੀਜ਼ਾਂ ਦਾ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ।
Inspiring innovation, GNA University. Inspiring.